ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਆਧ ਦੀ ਧਰਤੀ ਤੇ Misl Satluj ਵੱਲੋਂ ਇਹ ਪਹਿਲਾ ਪ੍ਰੋਗਰਾਮ ਹੈ ਜਿਹੜਾ ਪੰਥਕ ਪੜਾਅ ਕੀਤਾ ਗਿਆ। ਅਸੀਂ ਮਾਲਵੇ 'ਚ, ਦੁਆਬੇ 'ਚ, ਹੋਰ ਜਗ੍ਹਾ ਕਰਦੇ ਰਹੇ ਹਾਂ ਆਪਾਂ, ਤੇ ਇਹ ਪਹਿਲਾ ਪੜਾਅ ਹੈਗਾ। ਇਹ ਸਾਡੇ ਵਾਸਤੇ ਵੀ ਬਹੁਤ ਸੁਭਾਗ ਦੀ ਗੱਲ ਆ ਕਿ ਪੁਆਧ ਦੀ ਧਰਤੀ ਜਿਹੜੀ ਹੈਗੀ ਹੈ ਗੁਰੂ ਛੋਹ ਧਰਤੀ ਆ। ਇੱਥੇ ਬੇਅੰਤ ਕੁਰਬਾਨੀਆਂ ਗੁਰੂਆਂ ਗੁਰੂ ਸਾਹਿਬਾਨ ਤੇ ਉਹ ਸਿੰਘਾਂ ਨੇ ਦਿੱਤੀਆਂ। ਕੋਈ ਜ਼ਮਾਨਾ ਹੋਊਗਾ ਜਦੋਂ ਵਜੀਦ ਖਾਨ ਇਸੇ ਰਾਹ ਤੇ ਇਹਨਾਂ ਪਿੰਡਾਂ ਦੇ ਵਿੱਚ ਦੀ ਖਾਲਸਾ ਫੌਜ ਨਾਲ ਟਕਰਾਉਣ ਗਿਆ ਹੋਊਗਾ ਤੇ ਇਸੇ ਰਾਹ ਦੇ ਵਿੱਚੋਂ ਹੀ ਕਿਤੇ ਵਾਪਸ ਚੱਪੇ ਚੱਪੜਚਿੜੀ ਦੇ ਮੈਦਾਨ ਤੋਂ ਸਿੰਘਾਂ ਨੇ ਫਤਿਹ ਕਰਕੇ ਤੇ ਉਹਨੂੰ ਵਾਪਸ ਧੂੰਦੇ ਲੈ ਕੇ ਗਏ ਹੋਣਗੇ। ਜ਼ਾਲਮ ਦਾ, ਜਰਵਾਣੇ ਦਾ ਅੰਤ ਹੋਇਆ ਹੋਊਗਾ। ਤੇ ਇਸ ਪੁਆਧ ਦੀ ਧਰਤੀ ਦੀ ਇਹ ਸੁਭਾਗ ਆ ਕਿ ਇਹਨਾਂ ਨੇ ਉਹਦੇ ਵਿੱਚ ਹਿੱਸਾ ਲਿਆ, ਉਹਦੇ ਵਿੱਚ ਉਹਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਪਾਈ। ਤੇ ਹੁਣ ਵੀ ਜਦੋਂ ਮੈਂ ਵੇਖਿਆ ਪਿਛਲੇ ਕਿਸਾਨ ਸੰਘਰਸ਼ 'ਚ ਬਹੁਤ ਵੱਡਾ ਹਿੱਸਾ ਪੁਆਧ ਦੇ ਲੋਕਾਂ ਨੇ ਪਾਇਆ। ਉਹਨਾਂ ਨੇ ਉੱਥੇ ਰਾਸ਼ਨ ਪਾਣੀ, ਦਵਾਈ ਦਾਰੂ, ਹਰ ਚੀਜ਼ ਦੀ ਸੁਵਿਧਾ ਕੀਤੀ। ਆਪਦੇ ਨੌਜਵਾਨ ਉੱਥੇ ਪਾਰਟ ਲੈਂਦੇ ਰਹੇ ਆ ਕੇ ਜਾਂ ਹਿੱਸਾ ਪਾਉਂਦੇ ਰਹੇ ਆ। ਤੁਹਾਡੀ ਧਰਤੀ ਬਹੁਤ ਸੁਭਾਗੀ ਹੈਗੀ ਆ, ਇਹ ਬਹੁਤ ਸੋਹਣੀ ਧਰਤੀ ਆ। ਜੇ ਅਸੀਂ ਜਦੋਂ ਮਾਲਵੇ ਚੋਂ ਆਉਂਦੇ ਆ, ਜਿੱਥੇ ਰੇਗਿਸਤਾਨ ਆ, ਮਿੱਟੀ ਹੈਗੀ ਆ, ਉਹਦੇ ਮੁਕਾਬਲੇ ਬਹੁਤ ਹਰਿਆਲੀ ਆ। ਜਦੋਂ ਇਸ ਸੜਕ ਤੋਂ ਟੱਪਦਾ ਹੁੰਦਾ ਸੀ ਮੈਂ ਪਹਿਲਾਂ ਵੀ ਕਦੀ, ਤਾਂ ਮੈਨੂੰ ਲੱਗਣਾ ਵੀ ਇੰਨੀ ਸੋਹਣੀ ਧਰਤੀ, ਇੰਨੀ ਸੋਹਣੀ ਥਾਂ ਤੇ ਇਹ ਲੋਕ ਰਹਿੰਦੇ ਆ। ਪਰ ਨਾਲ ਦੀ ਨਾਲ ਤੁਹਾਡੀਆਂ ਚੁਣੌਤੀਆਂ ਵੀ ਬਹੁਤ ਆ ਰਹੀਆਂ, ਤੁਹਾਨੂੰ ਤੁਹਾਨੂੰ ਦਿੱਕਤਾਂ ਵੀ ਅੱਗੇ ਬਹੁਤ ਆ ਰਹੀਆਂ। ਸ਼ਹਿਰ ਵੱਧਦਾ ਆਉਂਦਾ, ਸ਼ਹਿਰੀਕਰਨ ਹੁੰਦਾ ਜਾਂਦਾ, ਤੁਹਾਡਾ ਸਮਾਜ ਟੁੱਟ ਰਿਹਾ ਤੇ ਨਵੀਆਂ ਨਵੀਆਂ ਚੁਣੌਤੀਆਂ ਆ ਰਹੀਆਂ। ਜਾਇਦਾਦਾਂ ਦੇ ਮੁੱਲ ਜ਼ਰੂਰ ਵਧੇ ਆ, ਪਰ ਨਾਲ ਦੀ ਨਾਲ ਪ੍ਰਵਾਸ ਵੀ ਹੁੰਦਾ ਜਾ ਰਿਹਾ, ਇੱਥੇ ਰੁਜ਼ਗਾਰ ਵੀ ਉਸ ਤਰ੍ਹਾਂ ਦੀ ਨਹੀਂ ਮਿਲ ਰਹੀ। ਤੇ ਆਪਾਂ ਆਪਦੀ ਸੱਭਿਅਤਾ ਤੋਂ, ਆਪਦੇ ਸੱਭਿਆਚਾਰ ਚੋਂ, ਆਪਦੀ ਰਵਾਇਤਾਂ ਚੋਂ ਟੁੱਟਦੇ ਜਾ ਰਹੇ। ਇਸੇ ਉਪਰਾਲੇ ਨੂੰ ਕਰਨ ਵਾਸਤੇ ਕਿ ਵੀ ਆਪਾਂ ਜੁੜੇ ਰਹੀਏ, ਆਪਾਂ ਆਪਦੀ ਰਵਾਇਤ ਨਾਲ ਜੁੜੇ ਰਹੀਏ, ਆਪਾਂ ਆਪਦੇ ਧਰਮ ਨਾਲ ਜੁੜੇ ਰਹੀਏ, ਆਪਾਂ ਆਪਦੀਆਂ ਆਪਦੇ ਗੁਰੂ ਮਹਾਰਾਜ ਦੇ ਜਿਹੜਾ ਉਹਨਾਂ ਨੇ ਰਾਹ ਸਾਨੂੰ ਦੱਸਿਆ ਸੀ ਉਹਦੇ ਨਾਲ ਜੁੜੇ ਰਹੀਏ। ਤਾਂ Misl Satluj ਨੇ ਪੰਥਕ ਪੜਾਅ ਥਾਂ ਥਾਂ ਪਿੰਡਾਂ 'ਚ ਪੰਜਾਬ 'ਚ ਲਾਉਣ ਦੀ ਇੱਕ ਉਪਰਾਲਾ ਚੱਕਿਆ ਆਪਾਂ। ਇਹ ਚੌਦਵਾਂ ਪੜਾਅ ਹੈ ਆਪਣਾ ਤੇ ਆਪਾਂ ਅਗਲੇ ਲਗਾਤਾਰ ਦੋ ਤਿੰਨ ਸਾਲ ਇਹ ਕੰਮ ਕਾਰਜ ਕਰਨਾ ਹੈ। ਇੱਕ ਵਾਰੀ ਕਾਲ ਪੈ ਗਿਆ ਸੀ ਕਿਤੇ ਤੇ ਕਿਸਾਨ ਨੇ ਤੁਰਿਆ ਜਾਂਦਾ ਸੀ, ਉਹਦਾ ਪੋਤਰਾ ਉਹਦੇ ਨਾਲ ਸੀ ਤੇ ਉਹਦੇ ਕੋਲੇ ਬੀਜ ਸੀ। ਪੋਤੇ ਨੂੰ ਭੁੱਖ ਲੱਗੀ ਤੇ ਕਣਕ ਉਹਦੇ ਕੋਲੇ ਸੀ ਤੇ ਪੋਤੇ ਨੇ ਸੋਚਿਆ ਵੀ ਮੈਂ ਇਹ ਤੋਂ ਖਾ ਲਾਂ, ਤੇ ਉਹਨੇ ਆਖਿਆ ਕਿ ਵੀ ਨਹੀਂ, ਇਹ ਨਹੀਂ ਮੈਂ ਖਾ ਸਕਦਾ ਤੂੰ, ਕਿਉਂਕਿ ਇਹ ਬੀਜ ਆ, ਇਸੇ ਨਾਲ ਹੀ ਆਪਾਂ ਅਗਲੀ ਵਾਰ ਲਾਉਣੀ ਆ ਫਸਲ ਤੇ ਉਹ ਪੁੰਗਰਨੀ ਆ ਤੇ ਆਪਾਂ ਅਗਾਂਹ ਤੁਰਨਾ। ਸੋ ਆਹ ਬੱਚੇ ਜਿਹੜੇ ਆਪਣੇ ਕੋਲੇ ਬੈਠੇ ਆ, ਇਹਨਾਂ ਨੇ ਅੱਗੇ ਪੁੰਗਰ ਕੇ ਨੌਜਵਾਨੀ ਬਣਨਾ ਤੇ ਨੌਜਵਾਨਾਂ ਨੇ ਅੱਗੇ ਰਾਹ ਦਿਖਾਉਣਾ ਹੈ।
ਇਸੇ ਉਪਰਾਲੇ ਨੂੰ ਕਰਨ ਵਾਸਤੇ ਆਪਾਂ Misl Satluj ਨੂੰ ਨੇ ਕੀਤਾ ਕਿ ਵੀ ਆਪਾਂ ਦਸਤਾਰ ਸਿਖਲਾਈ, ਨਿਸ਼ਾਨੇਬਾਜ਼ੀ ਤੇ ਗੱਤਕਾ ਸਿਖਲਾਈਏ ਬੱਚਿਆਂ ਨੂੰ, ਤਾਂ ਕਿ ਇਹ ਆਪਦੇ ਆਪ ਨੂੰ ਧਰਮ ਨਾਲ ਜੋੜੀ ਰੱਖਣ, ਇਹ ਰਵਾਇਤ ਨਾਲ ਜੁੜੇ ਰਹਿਣ। ਕੋਈ ਵੀ ਕੌਮ ਜਿਹੜੀ ਹੈਗੀ ਆ, ਉਹਨੂੰ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ। ਬੀਬੀਆਂ ਇੱਥੇ ਬੈਠੀਆਂ ਤਾਂ ਮੈਂ ਗੱਲ ਕਰਨਾ ਚਾਹੁੰਦਾ ਕਿ ਇੱਕ ਤਾਂ ਕੌਮ ਵਾਸਤੇ ਸਿੱਖਿਆ ਬਹੁਤ ਜ਼ਰੂਰੀ। ਕਿਸੇ ਵੀ ਕਮਿਊਨਿਟੀ ਵਾਸਤੇ, ਕਿਸੇ ਵੀ ਕੌਮ ਵਾਸਤੇ, ਕਿਸੇ ਵੀ ਪਰਿਵਾਰ ਵਾਸਤੇ ਤੁਸੀਂ ਵੇਖੋਗੇ ਸਿੱਖਿਆ ਬਹੁਤ ਜ਼ਰੂਰੀ ਹੈ। ਜੇ ਕਿਸੇ ਪਰਿਵਾਰ ਨੇ ਸਿੱਖਿਅਤ ਹੋ ਗਿਆ ਤੇ ਦੂਜੇ ਉਹਦੇ ਚਾਚੇ ਤਾਏ ਨਹੀਂ ਉਸ ਬਰਾਬਰ ਸਿੱਖਿਆ ਹੋਈ, ਤਾਂ ਜਿਹੜਾ ਜਿਹਨੇ ਸਿੱਖਿਆ ਲਈ ਉਹ ਦੂਜੇ ਨਾਲੋਂ ਅੱਗੇ ਨਿਕਲ ਜਾਂਦਾ ਪਰਿਵਾਰ। ਚਾਹੇ ਨੌਕਰੀਆਂ ਕਰਨ, ਚਾਹੇ ਕੁਛ ਕਰਨ, ਉਹ ਅੱਗੇ ਨਿਕਲ ਜਾਂਦੇ ਆ। ਉਹਨਾਂ ਨੂੰ ਨਾਲ ਥੋੜ੍ਹੀ ਬਹੁਤ ਜ਼ਮੀਨ ਦੀ ਆਮਦਨ ਲੱਗ ਗਈ ਜਾਂ ਹੋਰ ਕੋਈ ਸਾਧਨ ਲੱਗ ਗਿਆ ਤੇ ਸਿੱਖਿਆ ਵਾਲਾ ਅੱਗੇ ਨਿਕਲ ਜਾਂਦਾ। ਇਸੇ ਤਰ੍ਹਾਂ ਕੌਮਾਂ ਹੈ, ਜਿਹੜੀਆਂ ਕੌਮਾਂ ਸਿੱਖਿਆ ਵੱਲ ਧਿਆਨ ਦਿੰਦੀਆਂ, ਆਪਦੇ ਪਨੀਰੀ ਨੂੰ ਅੱਗੇ ਸਹੀ ਸਿੱਖਿਆ ਦਿੰਦੀਆਂ, ਉਹ ਅੱਗੇ ਨਿਕਲ ਜਾਂਦੀ। ਪਰ ਸਿੱਖਿਆ 'ਚ ਵੀ ਹੈਗਾ ਫਰਕ ਹੈਗਾ। ਯਹੂਦੀਆਂ ਨੇ ਵੇਖਿਆ ਕਿ ਜਿਹੜੇ ਬੱਚੇ ਉਹਨਾਂ ਦੇ ਸਿੱਖਿਅਤ ਹੋ ਗਏ ਪਰ ਆਪਦੀ ਰਵਾਇਤ ਤੋਂ ਟੁੱਟ ਗਏ, ਉਹ ਕਿਤੇ ਨਹੀਂ ਜਾ ਕੇ ਲੱਗੇ। ਉਹ ਉਹ ਜਿਹੇ ਬੂਟੇ ਹੋ ਗਏ ਜਿਹੜੇ ਐਂ ਜਿਵੇਂ ਪੋਲੀ ਦਾ ਇੱਕ ਵਾਰੀ ਵਾਵ ਰੌਲਾ ਆਉਂਦਾ, ਉਹ ਛੱਲ ਜਿਹੀ ਮਾਰ ਕੇ ਆਸੇ ਪਾਸੇ ਰੁੜੀ ਫਿਰਦੀ ਆ, ਪਰ ਦਰਖਤ ਨਹੀਂ ਬਣਦੇ, ਉਹ ਕਦੀ ਵੱਡਾ ਦਰਖਤ ਨਹੀਂ ਬਣਦੇ। ਸੋ ਆਪਾਂ ਨੂੰ ਸਿੱਖਿਆ ਦੀ ਜਿੱਥੇ ਲੋੜ ਆ ਕੌਮ ਨੂੰ, ਅੱਜ ਬੱਚਿਆਂ ਨੂੰ ਪੜ੍ਹਾਉਣ ਦੀ ਆਪਾਂ ਨੂੰ ਲੋੜ ਆ, ਉਹਨਾਂ ਦੀ ਪਰਵਰਿਸ਼ ਉਸ ਤਰੀਕੇ ਨਾਲ ਕਰਾਉਣ ਦੀ, ਉਹਨਾਂ ਨੂੰ ਨੌਲੇਜ ਦੀ ਲੋੜ ਆ, ਉਹਨਾਂ ਨੂੰ ਐਨਾਲਿਟੀਕਲ ਸਕਿੱਲਸ ਦੀ ਲੋੜ ਆ। ਉਹਦੇ ਨਾਲ ਨਾਲ ਇਹਨਾਂ ਨੂੰ ਆਪਦੀ ਰਵਾਇਤ ਨਾਲ ਜੋੜ ਕੇ ਰੱਖਣਾ ਵੀ ਲੋੜ ਆ, ਤਾਂ ਕਿ ਜਦੋਂ ਇਹ ਸ਼ਹਿਰੀਕਰਨ ਦੇ ਵਿੱਚ ਜਾਣ, ਜਦੋਂ ਉਹ ਸਮਾਜ ਨਾਲ ਟਕਰਾਉਣ ਤੇ ਆਪਦੀਆਂ ਜੜ੍ਹਾਂ ਤੋਂ ਨਾ ਕਿਤੇ ਉਖੜ ਜਾਣ, ਸਮਾਜ 'ਚ ਵਿਗਾੜ ਨਾ ਆਵੇ ਇਹਨਾਂ 'ਚ। ਇਹ ਵਾਪਸ ਜਦੋਂ ਵੀ ਕਿਤੇ ਜੇ ਰਾਹ ਤੋਂ ਭਟਕ ਵੀ ਗਏ ਤਾਂ ਘੁੰਮ ਕੇ ਉੱਥੇ ਵਾਪਸ ਰਾਹ ਤੇ ਆ ਜਾਣ। ਸੋ ਇਸੇ ਉਪਰਾਲੇ 'ਚ ਆਪਾਂ Misl Satluj ਵੱਲੋਂ ਇਹਨਾਂ ਨੂੰ ਇਹ ਫਿਲਮਾਂ ਦਿਖਾ ਰਹੇ ਹਾਂ, ਤਾਂ ਕਿ ਇਹਨਾਂ ਦੇ ਇਹਨਾਂ ਨੂੰ ਅੱਜ ਉਹ ਚੇਟਕ ਲੱਗ ਜੇ ਜਿਹੜੀ ਕਿ ਇਹਨਾਂ ਨੂੰ ਉਮਰ ਭਰ ਯਾਦ ਰਵੇ, ਉਮਰ ਭਰ ਉਸ ਰਾਹ ਤੇ ਤੁਰਦੇ ਰਹਿਣ। ਅਸੀਂ ਸਿਰਫ ਇੰਨਾ ਕੁ ਤੁਹਾਨੂੰ ਕਰ ਸਕਦੇ ਹਾਂ ਕਿ ਇੱਕ ਵਾਰੀ ਇਸ ਰਾਹ ਤੇ ਪਾ ਕੇ ਜਾ ਸਕਦੇ ਹਾਂ, ਇੱਕ ਵਾਰੀ ਦਿਖਾ ਸਕਦੇ ਹਾਂ, ਚਲੋ ਇੱਕ ਵਾਰੀ ਸਾਲ ਬਾਅਦ ਫੇਰ ਇੱਕ ਵਾਰੀ ਰੱਖ ਸਕਾਂਗੇ, ਪਰ ਇਹ ਬੀਬੀਆਂ ਦਾ, ਇਹ ਭੈਣਾਂ ਦਾ ਫਰਜ਼ ਆ ਕਿ ਇਹਨਾਂ ਨੂੰ ਉਸੇ ਨਾਲ ਜੋੜੀ ਰੱਖਣ। ਅੱਜ ਸਾਡੇ ਵਾਸਤੇ ਸਭ ਤੋਂ ਵੱਡੀ ਚੈਲੰਜ ਇਹ ਹੈਗੀ ਆ ਕਿ ਕਿਸੇ ਸਮੇਂ ਸਾਖੀਆਂ ਦਾਦੀਆਂ ਨਾਨੀਆਂ ਸੁਣਾ ਦਿੰਦੀਆਂ ਕਰਦੀਆਂ ਸੀ। ਜਦੋਂ ਮੈਂ ਛੋਟਾ ਸੀ, ਮੇਰੀ ਮਾਮੀ ਜੀ, ਮੇਰੇ ਪਿਤਾ ਜੀ ਫੌਜ ਸੀ ਤੇ ਮੈਂ ਨਾਨਕੇ ਬਹੁਤ ਰਿਹਾ, ਤੇ ਮੇਰੇ ਮਾਮੀ ਨੇ ਮੈਨੂੰ ਬਹੁਤ ਸਾਖੀਆਂ ਸੁਣਾਈਆਂ ਤੇ ਮੈਂ ਇੱਕ ਤਰ੍ਹਾਂ ਜੁੜਿਆ ਰਿਹਾ। ਉਹ ਤੋਂ ਬਾਅਦ ਕਾਲਜ ਵੀ ਮੈਂ ਚਲੋ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ ਆ ਗਿਆ। ਉਹਦਾ ਸਮਾਜ ਜਗ੍ਹਾ ਹੀ ਇੰਝ ਸੀ, ਉਹ ਸਮਾਂ ਵੀ ਐਸਾ ਸੀ ਕਿ ਉਦੋਂ ਪੰਥ ਦੀ ਚੜ੍ਹਦੀ ਕਲਾ ਸੀ, ਇੱਕ ਸੰਘਰਸ਼ ਚੱਲ ਰਿਹਾ ਸੀ, ਤਾਂ ਅਸੀਂ ਜੁੜੇ ਰਹੇ ਕਿਵੇਂ ਨਾ ਕਿਵੇਂ ਰਵਾਇਤ ਨਾਲ। ਪਰ ਅੱਜ ਆਪਣੇ ਕੋਲੇ ਸਮਾਂ ਹੈ ਨਹੀਂ ਸਾਖੀਆਂ ਦਾ। ਅੱਜ ਅਸੀਂ ਉਸ ਤਰੀਕੇ ਉਵੇਂ ਸਾਖੀਆਂ ਸੁਣਾਉਂਦੇ ਨਹੀਂ ਬੱਚਿਆਂ ਨੂੰ, ਤਾਂ ਉਹ ਜਿਹੜੀ ਇੱਕ ਪਾੜਾ ਪੈ ਗਿਆ, ਇੱਕ ਸਮਾਜ ਤੋਂ ਟੁੱਟਦੇ ਜਾ ਰਹੇ ਹਾਂ ਆਪਾਂ, ਉਹ ਕਹਾਣੀਆਂ ਲੁਪਤ ਹੁੰਦੀਆਂ ਜਾ ਰਹੀਆਂ, ਉਹਦਾ ਬਹੁਤ ਸਾਡੇ ਵਾਸਤੇ ਪ੍ਰੋਬਲਮ ਆ ਰਹੀ ਹੈ।
ਦੋ ਗੱਲਾਂ ਪਿਛਲੇ ਸਕੂਲਾਂ ਦੇ ਵਿੱਚ ਹੁਣ ਇੱਕ ਸਰਵੇ ਹੋਇਆ ਸੀ, ਉਹਨਾਂ ਵਿੱਚ ਉਹਨਾਂ ਨੇ ਦੋ ਮੁਹਾਵਰੇ ਜਾਂ ਦੋ ਕਥਨ ਦਿੱਤੇ ਸਿੱਖ ਸਿੱਖਾਂ ਦੇ। ਇੱਕ ਤਾਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਲੇ ਹੋਏ। ਦੂਜਾ, ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ ਜਿਹੜੀਆਂ ਤੇਗਾਂ ਖਾਲਸੇ ਨੇ ਅੱਜ ਮਾਰੀਆਂ। ਇਹ ਦੋ ਕਥਨ ਜਿਹੜਾ ਮੇਰੀ ਉਮਰ ਦਾ ਕੋਈ ਵੀ ਹੈ, ਬਾਬਾ ਜੀ ਹਰੇ ਬੈਠੇ ਹੈਗੇ ਆ, ਇਹ ਦੱਸ ਸਕਦੇ ਆ ਕਿ ਸਾਨੂੰ ਸਾਰਿਆਂ ਨੂੰ ਪਤਾ ਸੀ ਕੀ। ਅੱਜ ਜੇ ਤੁਸੀਂ ਪੰਜਾਬ ਦੇ ਸਕੂਲਾਂ 'ਚ ਜਾ ਕੇ ਪੁੱਛੋ ਤਾਂ ਬਹੁਤੇ ਬੱਚਿਆਂ ਨੂੰ ਇਹ ਦੋ ਗੱਲਾਂ ਦਾ ਪਤਾ ਹੀ ਨਹੀਂ ਕਿ ਇਹਦਾ ਅਰਥ ਕੀ, ਇਹ ਹੈ ਕੀ, ਗੱਲ ਕੀ ਕਰਨਾ ਚਾਹੁੰਦੇ। ਸੋ ਆਪਾਂ ਆਪਦੀ ਰਵਾਇਤ ਤੋਂ, ਆਪਦੇ ਸਮਾਜ ਤੋਂ, ਆਪਦੇ ਗੁਰੂਆਂ ਦੇ ਗੁਰਬਾਣੀ ਤੋਂ ਟੁੱਟਦੇ ਜਾ ਰਹੇ ਹਾਂ। ਤੇ ਜਦੋਂ ਸਿੱਖ ਗੁਰਬਾਣੀ ਤੋਂ ਜਾਂ ਗੁਰੂ ਤੋਂ ਟੁੱਟਦਾ ਹੈ, ਚਾਹੇ ਉਹ ਟੁੱਟਦਾ ਹੈ, ਚਾਹੇ ਉਹਦਾ ਨਿੱਜੀ ਜੀਵਨ ਹੋਵੇ, ਚਾਹੇ ਉਹਦਾ ਸਮਾਜਿਕ ਜੀਵਨ ਹੋਵੇ, ਚਾਹੇ ਉਹਦਾ ਰਾਜਨੀਤਿਕ ਜੀਵਨ ਹੋਵੇ, ਉੱਥੇ ਖਲਾਅ ਆ ਜਾਂਦਾ ਤੇ ਖਿੰਡਾਓ ਪੈ ਜਾਂਦਾ। ਰਾਜਨੀਤਿਕ ਜੀਵਨ 'ਚ ਆਪਾਂ ਵੇਖਿਆ ਹੀ ਆ, ਆਪਦੀ ਖੇਤਰੀ ਪਾਰਟੀ ਸੀ ਅਕਾਲੀ ਦਲ, ਕਿਸੇ ਸਮੇਂ ਉਹ ਕੁਰਬਾਨੀਆਂ ਸੰਘਰਸ਼ਾਂ ਵਾਲੀ ਪਾਰਟੀ ਸੀ। ਜਦੋਂ ਉਹ ਟੁੱਟੀ ਗੁਰੂ ਦੇ ਲੜ ਤੋਂ, ਜਦੋਂ ਗੁਰੂ ਤੋਂ ਪਾਸੇ ਹੋਈ, ਤਾਂ ਪਹਿਲਾਂ ਉਹਨਾਂ 'ਚ ਨਿਗਾਰ ਆਇਆ, ਫਿਰ ਲੋਕਾਂ ਨੇ ਉਹਨਾਂ ਨੂੰ ਠੁਕਰਾ ਦਿੱਤਾ। ਇਸੇ ਤਰ੍ਹਾਂ ਸਮਾਜ ਦੇ ਵਿੱਚ ਵੀ ਜੇ ਤੁਸੀਂ ਵੇਖੋਗੇ ਕਿ ਜਦੋਂ ਤੁਸੀਂ ਗੁਰੂ ਤੋਂ ਟੁੱਟਦੇ ਹੋ, ਤੁਸੀਂ ਹੋਰ ਕੁਰੀਤੀਆਂ 'ਚ ਜਾਂਦੇ ਹੋ, ਹੋਰ ਤੁਹਾਡੇ ਤੇ ਅਲਾਮਤਾਂ ਚਿੰਬੜਦੀਆਂ ਤੇ ਤੁਸੀਂ ਹੌਲੀ ਹੌਲੀ ਸਮਾਜ 'ਚ ਪਾਸੇ ਹੋਣੇ ਸ਼ੁਰੂ ਹੋ ਜਾਂਦੇ ਹੋ, ਕੱਟਣੇ ਸ਼ੁਰੂ ਹੋ ਜਾਂਦੇ ਹੋ, ਤੁਸੀਂ ਸਮਾਜ ਤੁਹਾਨੂੰ ਚੰਗਾ ਨਹੀਂ ਸਮਝਦਾ। ਸੋ ਇਹਨਾਂ ਬੱਚਿਆਂ ਨੂੰ ਸਾਂਭ ਕੇ ਰੱਖੋ, ਇਹਨਾਂ ਦੀ ਸਿੱਖਿਆ ਵੱਲ ਧਿਆਨ ਦਿਓ ਤੇ ਇਹਨਾਂ ਨਾਲ ਸਮਾਂ ਬਤੀਤ ਕਰੋ। ਜਿਹੜੀਆਂ ਵੀ ਮਾਵਾਂ ਦੇ ਬੱਚੇ ਛੋਟੇ ਹੈਗੇ ਆ, ਮੈਂ ਸਿਰਫ ਇਹ ਕਹਿਣਾ ਚਾਹੁੰਦਾ, ਚਾਹੇ ਪਿਤਾ ਹੈ ਚਾਹੇ ਮਾਤਾ ਹੈ, ਉਹ ਆਪਦੇ ਪੇਰੈਂਟ ਟੀਚਰ ਮੀਟਿੰਗ ਤੇ ਜ਼ਰੂਰ ਜਾਵੇ, ਪਤਾ ਕਰਕੇ ਆਵੇ ਕਿ ਮੇਰਾ ਬੱਚਾ ਕੀ ਕਰ ਰਿਹਾ। ਉਹਦੇ ਤੇ ਰੋਜ਼ ਉਹਦੇ ਨਾਲ ਕੋਈ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਘੰਟੇ ਦਾ ਸਮਾਂ ਕੱਢ ਕੇ ਰਾਤ ਨੂੰ ਬੈਠਣ, ਗੱਲਾਂ ਕਰੋ। ਜੇ ਉਹ ਆਪਦੀ ਲੀਹ ਤੋਂ ਥੋੜ੍ਹਾ ਜਿਹਾ ਵੀ ਲਹਿੰਦਾ ਪਿਆ ਉਸ ਸਮੇਂ, ਤਾਂ ਤੁਹਾਨੂੰ ਸਮਝ ਆ ਜਾਊਗੀ ਕਿ ਮੇਰਾ ਬੱਚਾ ਅੱਜ ਕੱਲ੍ਹ ਵਰਗਾ ਨਹੀਂ। ਮਾਂ ਤਾਂ ਬਹੁਤ ਜਲਦੀ ਪਛਾਣ ਜਾਂਦੀ, ਤੇ ਉਸ ਤੋਂ ਬਾਅਦ ਉਸ ਸਮੇਂ ਉਹਨੂੰ ਕਰੈਕਟ ਕਰਨਾ ਬਹੁਤ ਸੌਖਾ, ਉਹਨੂੰ ਵਾਪਸ ਲੀਹ ਤੇ ਲੈ ਕੇ ਆਉਣਾ ਬਹੁਤ ਸੌਖਾ ਹੈ। ਪਰ ਜਦੋਂ ਉਹ ਬਾਹਲਾ ਲੰਬਾ ਦੂਰ ਤੋਂ ਨਿਕਲ ਗਿਆ, ਉਦੋਂ ਬਹੁਤ ਐਸੀਆਂ ਅਲਾਮਤਾਂ ਚਿੰਬੜ ਜਾਂਦੀਆਂ, ਕੋਈ ਨਸ਼ਾ ਚਿੰਬੜ ਗਿਆ ਕਿਸੇ ਨੂੰ, ਕਿਸੇ ਨੂੰ ਕੋਈ ਹੋਰ ਗਲਤ ਆਦਤ ਲੱਗ ਗਈ, ਫਿਰ ਉਹ ਵਾਪਸ ਲੈ ਕੇ ਆਉਣਾ ਬਹੁਤ ਔਖਾ ਹੋ ਜਾਂਦਾ। ਸਮਾਜ ਬਹੁਤ ਭੈੜਾ ਬਾਹਰ, ਪਤਾ ਹੈ ਆਪਾਂ ਨੂੰ ਪੰਜਾਬ 'ਚ ਕੀ ਕੀ ਆਪਾਂ ਨੂੰ ਦੁਸ਼ਵਾਰੀਆਂ ਸਹਿਣੀਆਂ ਪੈ ਰਹੀਆਂ, ਨਸ਼ੇ ਆ, ਹੋਰ ਚੀਜ਼ਾਂ ਬਹੁਤ ਹੈਗੀਆਂ, ਕੋਈ ਗੈਂਗਸਟਰ ਬਣ ਰਿਹਾ, ਕੋਈ ਕੁਛ ਹੋ ਰਿਹਾ। ਪਰ ਇਸੇ ਸਮਾਜ ਦੇ ਵਿੱਚੋਂ ਬਹੁਤ ਚੰਗੇ ਚੰਗੇ ਬੱਚੇ ਵੀ ਨਿਕਲ ਰਹੇ। ਇਸੇ ਸਮਾਜ ਚੋਂ ਆਈ ਏ ਐਸ, ਆਈ ਪੀ ਐਸ ਨਿਕਲ ਰਹੇ ਆ, ਇਸੇ ਸਮਾਜ ਚੋਂ ਸਾਇੰਟਿਸਟ ਨਿਕਲ ਰਹੇ ਆ, ਇਸੇ ਸਮਾਜ ਚੋਂ ਬਹੁਤ ਅੱਛੀ ਸੇਧ ਦੇਣ ਵਾਲੇ ਬੱਚੇ ਨਿਕਲ ਰਹੇ ਆ। ਇਹ ਆਪਣੇ ਤੇ ਆ, ਆਪਾਂ ਇਸ ਘੜੇ ਦੀ ਘਾੜਤ ਕੀ ਕਰਨੀ, ਇਸ ਮਿੱਟੀ ਨੂੰ ਕਿਸ ਸ਼ਕਲ 'ਚ ਲੈ ਕੇ ਆਉਣਾ। ਸੋ ਇਹ ਸਾਡਾ ਛੋਟਾ ਜਿਹਾ ਉਪਰਾਲਾ ਹੈ Misl Satluj ਦਾ। ਮਿਸਲ ਜਿਹੜਿਆਂ ਨੂੰ ਕੋਈ ਪਤਾ ਹੋਵੇ ਦੱਸਦਾ ਕਿ ਮਿਸਲਾਂ ਜਿਹੜੀਆਂ ਹੁੰਦੀਆਂ ਸੀ ਇਹ ਗੁਰੂ ਗੋਬਿੰਦ ਸਿੰਘ ਦੇ ਸਮੇਂ 'ਚ ਪਹਿਲਾਂ ਬਣੀਆਂ ਸੀ। ਫਿਰ ਅਠਾਰਵੀਂ ਸਦੀ ਦੇ ਜਦੋਂ ਸੰਘਰਸ਼ ਹੋਇਆ ਤਾਂ ਜਥੇਬੰਦੀਆਂ ਨੂੰ ਮਿਸਲ ਕਹਿੰਦੇ ਸੀ। ਮਿਸਲ ਉਹ ਜਥੇਬੰਦੀ ਹੁੰਦੀ ਆ ਜਿਹਦੇ ਵਿੱਚ ਸਾਰੇ ਇੱਕੋ ਬਰਾਬਰ ਹੁੰਦੇ ਆ ਤੇ ਇੱਕ ਫਾਈਲ ਆ ਜਾਂ ਇੱਕ ਡਿਸਪਲਿਨ 'ਚ ਜਾਂ ਇੱਕ ਜਾਬਤੇ 'ਚ ਹੁੰਦੇ।
ਆਪਾਂ ਜਦੋਂ ਆਪਣਾ ਨਾਂ ਰੱਖਣਾ ਸੀ ਆਪਣੀ ਜਥੇਬੰਦੀ ਦਾ, ਤਾਂ ਆਪਣਾ ਇਹ ਸੀਗਾ ਕਿ ਵੀ ਆਪਾਂ ਕੋਈ ਯੂਨੀਅਨ, ਕੋਈ ਐਸੋਸੀਏਸ਼ਨ ਇਹ ਨਹੀਂ ਰੱਖਣਾ, ਆਪਾਂ ਸਿੱਖ ਰਵਾਇਤ ਚੋਂ ਆਪਦਾ ਨਾਂ ਲੈਣਾ। ਤੇ ਰਵਾਇਤ ਚੋਂ ਆਪਾਂ ਨਾਂ ਮਿਸਲ ਚੱਕਿਆ, ਕਿਉਂਕਿ ਮਿਸਲ ਦਾ ਕਾਲ ਜਿਹੜਾ ਸਭ ਤੋਂ ਸੁਨਹਿਰਾ ਕਾਲ ਆ, ਜਿਹੜੇ ਇਤਿਹਾਸ ਨੂੰ ਜਾਣੂ ਉਹ ਜਾਣਦੇ ਹੋਣਗੇ ਕਿ ਮਿਸਲ ਕਾਲ ਜਿਹੜਾ ਸੀ ਸਿੱਖਾਂ ਦਾ ਸਭ ਤੋਂ ਸੁਨਹਿਰਾ ਕਾਲ ਸੀ। ਉਦੋਂ ਆਪਾਂ ਕੁਰਬਾਨੀਆਂ ਵੀ ਬਹੁਤ ਦਿੱਤੀਆਂ, ਪਰ ਉਹ ਮਿਸਲ ਕਾਲ ਚੋਂ ਟੱਪ ਕੇ ਆਪਾਂ ਰਾਜ ਵੀ ਪ੍ਰਾਪਤ ਕੀਤਾ। ਸੋ ਮਿਸਲ ਇਸ ਕਰਕੇ ਨਾਂ ਰੱਖਿਆ। ਸਤਲੁਜ ਦਰਿਆ ਪੰਜਾਬ ਦੇ ਸਭ ਤੋਂ ਵੱਡਾ ਦਰਿਆ ਹੈ, ਸਾਰੇ ਮਾਝੇ, ਮਾਲਵੇ, ਦੁਆਬੇ ਸਾਰਿਆਂ ਨੂੰ ਛੋਹ ਕਰਦਾ ਹੈ। ਤੇ ਵੱਡੀ ਗੱਲ ਆ ਕਿ ਗੁਰੂ ਸਾਹਿਬ ਨੇ ਜਦੋਂ ਪੌਹਲ ਦੀ ਦਾਤ ਬਖਸ਼ੀ ਹੋਊਗੀ ਆਪਾਂ ਨੂੰ, ਤਾਂ ਇਸੇ ਦੇ ਕਿਸੇ ਸ਼ਰੇ ਚੋਂ ਜਾਂ ਸਤਲੁਜ ਚੋਂ ਜਲ ਲੈ ਕੇ ਅੰਮ੍ਰਿਤ ਤਿਆਰ ਕੀਤਾ ਹੋਊਗਾ। ਸੋ ਆਪਾਂ ਉਹ ਤਾਂ ਨਹੀਂ ਬਣ ਸਕਦੇ, ਪਰ ਆਪਾਂ ਕੁਛ ਦਸ ਪਰਸੈਂਟ, ਪੰਜ ਪਰਸੈਂਟ, ਪੰਦਰਾਂ ਪਰਸੈਂਟ ਕੁਛ ਤਾਂ ਉਸ ਰਾਹ ਤੇ ਤੁਰ ਸਕਦੇ ਹਾਂ। ਸੋ ਇਹ ਸਾਡਾ ਆਪਣਾ ਬੁਨਿਆਦੀ ਹੈਗਾ ਗੱਲ। ਨੌਜਵਾਨਾਂ ਵਾਸਤੇ ਆਪਾਂ ਇੱਕ ਆਪਣਾ ਟੀਚਾ ਤੇ ਮਨੋਰਥ ਪੱਤਰ ਛਾਪਿਆ। ਮੈਂ ਕਾਕੇ ਵਾਲਿਆਂ ਨੂੰ ਕਹੂੰਗਾ ਕਿ ਕੱਲ੍ਹ ਲੈ ਕੇ ਆਉਣਗੇ, ਤੁਹਾਨੂੰ ਦੇ ਕੇ ਜਾਣਗੇ। ਪੰਜਾਬ ਬਾਰੇ ਆਪਾਂ ਕੀ ਸੋਚਦੇ ਹਾਂ, ਪ੍ਰਦੂਸ਼ਣ ਤੇ ਆਪਣੀ ਕੀ ਸੋਚ ਆ, ਸਨਅਤ ਬਾਰੇ ਆਪਣੀ ਕੀ ਸੋਚ ਆ, ਉਹ ਤੁਹਾਡੇ ਨਾਲ ਸਾਂਝੀ ਕਰਨਗੇ। ਵੈਸੇ ਮੈਂ ਕੱਲ੍ਹ ਆਉਣਾ ਸੀ, ਪਰ ਕੱਲ੍ਹ ਮੇਰਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਲੈਕਚਰ ਹੈਗਾ ਸ਼ਾਮ ਨੂੰ, ਇਸ ਕਰਕੇ ਮੈਂ ਉੱਥੇ ਬਹੁਤ ਪਹਿਲਾਂ ਉਹਨਾਂ ਨੂੰ ਕਮਿਟ ਕਰ ਬੈਠਾ ਸੀ। ਤੇ ਅੱਜ ਮੈਨੂੰ ਜਦੋਂ ਉਹਨਾਂ ਦਾ ਰਿਮਾਈਂਡਰ ਆਇਆ ਤੇ ਮੈਨੂੰ ਇਹ ਪਤਾ ਲੱਗਿਆ ਕਿ ਵੀ ਮੈਂ ਫਿਰ ਮਾਫੀ ਚਾਹੀ ਕਿ ਵੀ ਅੱਜ ਮੈਨੂੰ ਸਮਾਂ ਦਿਓ ਇੱਥੇ ਤੁਸੀਂ। ਸੋ ਉਹ ਸਾਂਝਾ ਕਰਾਂਗੇ। ਪੰਜਾਬ ਦਾ ਕੇਂਦਰ ਨਾਲ ਕੀ ਸੰਬੰਧ ਹੋਣਾ ਚਾਹੀਦਾ ਹੈ, ਪੰਜਾਬ ਦੇ ਕੀ ਹੱਕ ਹਕੂਕ ਆ, ਆਪਾਂ ਸਾਰੀ ਉਹਦੇ 'ਚ ਗੱਲ ਕੀਤੀ ਵੀ ਹੈਗੀ ਆ। ਹੋਰ ਸਿੱਖ ਗੁਰਦੁਆਰਿਆਂ ਦਾ ਜਾਂ ਜਿਵੇਂ ਆਪਾਂ ਨੂੰ ਗੁਰਧਾਮਾਂ ਦੇ ਦਰਸ਼ਨ ਖੁੱਲ੍ਹੇ ਦੀਦਾਰ ਹੋਣ, ਦਰਸ਼ਨ ਦੀਦਾਰ ਹੋਣ, ਉਹਦੇ ਬਾਰੇ, ਸਿੱਖਿਆ ਬਾਰੇ ਬੱਚਿਆਂ ਦੀ ਕੀ ਜਿਹੜੀ ਮਾਡਰਨ ਸਿੱਖਿਆ ਕੀ ਆ, ਕਿ ਏ ਆਈ ਨੂੰ, ਆਰਟੀਫਿਸ਼ਲ ਇੰਟੈਲੀਜੈਂਸ ਦੀ ਕਿੰਨੀ ਕੁ ਲੋੜ ਆ, ਸਾਈਬਰ ਸਿਕਿਉਰਿਟੀ ਦੀ ਕੀ ਲੋੜ ਆ ਉਹਦੇ ਵਿੱਚ, ਤੇ ਉਹਦੇ ਵਿੱਚ ਖਾਸ ਕਰਕੇ ਆਪਾਂ Misl Satluj ਵੱਲੋਂ ਕੀ ਕੰਟਰੀਬਿਊਸ਼ਨ ਕਰ ਸਕਦੇ ਹਾਂ। ਆਪਣਾ ਇੱਕ ਅਲੱਗ ਇੱਕ ਵਿੰਗ ਹੈਗਾ ਜਿਹਦੇ ਵਿੱਚ ਸਾਈਬਰ ਸਿਕਿਉਰਿਟੀ ਨੂੰ ਤੇ ਏ ਆਈ ਜਿਹੜੇ ਆਉਣ ਵਾਲੇ ਫੀਲਡਸ ਆਰਟੀਫਿਸ਼ਲ ਇੰਟੈਲੀਜੈਂਸ ਦੇ, ਉਹਨਾਂ ਉੱਤੇ ਖਾਸ ਤਵੱਜੋ ਦਿੱਤੀ ਹੋਈ ਹੈ। ਉਹਦਾ ਸਾਲ ਦਾ ਇੱਕ ਮਿਲੀਅਨ ਡਾਲਰ ਦਾ ਬਜਟ ਆ ਤੇ ਉਹਦੇ ਚ ਆਪਣੇ ਮਿੱਤਰ ਹੀ ਹੈਗੇ ਆ ਜਿਹੜੇ ਉਹ ਸਾਰਾ ਰਨ ਕਰਦੇ ਆ। ਕਿਸੇ ਵੀ ਗੁਰਸਿੱਖ ਬੱਚੇ ਨੂੰ ਜੇ ਉਹ ਇੰਜੀਨੀਅਰਿੰਗ ਕਰਦਾ ਤੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ 'ਚ ਐਡਮਿਸ਼ਨ ਲੈਂਦਾ, ਉਹਨੂੰ ਜੇ ਉਹਨੂੰ ਫੀਸ ਦੀ ਕਿਸੇ ਵਸੀਲੇ ਦੀ ਘਾਟ ਆ ਤਾਂ ਉਹ ਉਹਦੇ ਵਿੱਚ ਉਹਦੀ ਪੂਰਤੀ ਕੀਤੀ ਜਾਂਦੀ ਹੈਗੀ ਆ, ਉਹਨੂੰ ਪੜ੍ਹਨ ਵਾਸਤੇ ਸਾਰਾ ਦਿੱਤਾ ਜਾਂਦਾ, ਉੱਤੋਂ ਕੋਈ ਲੋਨ ਡਾਕੂਮੈਂਟ ਨਹੀਂ ਸਾਈਨ ਕਰਾਉਣਾ ਤੇ ਕੁਛ ਨਹੀਂ ਸਾਈਨ ਕਰਾਉਣਾ। ਸਿਰਫ ਉਹਨੇ ਇਹ ਗੱਲ ਕਹਿਣੀ ਹੈ ਕਿ ਜਦੋਂ ਉਹ ਸਮਰੱਥ ਹੋਇਆ ਕਦੀ ਤਾਂ ਗੁਰੂ ਮਹਾਰਾਜ ਦੇ ਨੂੰ ਸਾਖ ਆਪਣਾ ਸਾਖੀ ਮੰਨ ਕੇ ਉਹਨੇ ਇਹ ਗੱਲ ਕਹਿਣੀ ਆ ਕਿ ਵੀ ਮੈਂ ਜਦੋਂ ਸਮਰੱਥ ਹੋਇਆ ਮੈਂ ਵੀ ਕਿਸੇ ਬੱਚੇ ਨੂੰ ਐਂ ਪੜ੍ਹਾ ਦੂੰਗਾ। ਸੋ ਕੋਈ ਉਹਦੇ ਤੇ ਭਾਰ ਨਹੀਂ, ਜਦੋਂ ਵੀ ਉਹਦੀ ਸਮਰੱਥਾ ਹੋਊਗੀ ਉਹ ਕਿਸੇ ਹੋਰ ਬੱਚੇ ਨੂੰ ਅੱਗੇ ਪੜ੍ਹਾ ਦਊ।
ਸੋ ਇਹ ਆਪਣੀ ਕੋਸ਼ਿਸ਼ ਆ। ਹੁਣ ਦੋ ਸੌ ਬਾਹਠ ਬੱਚੇ ਉਹਦੇ 'ਚ ਪੜ੍ਹਦੇ ਪਏ ਆ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ, ਤੇ ਉਹਦੇ ਵਿੱਚ ਆਪਾਂ ਤਕਰੀਬਨ ਉਹਨਾਂ ਨੂੰ ਉਹ ਕੋਰਸਸ ਵੀ ਕਰਾਉਣੇ ਆ ਜਿਹੜੇ ਕਿ ਵੈਸੇ ਦਸ ਦਸ ਪੰਦਰਾਂ ਪੰਦਰਾਂ ਲੱਖ ਦੇ, ਪਰ ਫ੍ਰੀ ਆਫ ਕਾਸਟ ਉੱਥੇ ਇੰਜੀਨੀਅਰਿੰਗ ਕਰਦਿਆਂ ਨੂੰ ਵੀ ਕਰਾਉਣੇ, ਕਿਉਂਕਿ ਅੱਜ ਕੱਲ੍ਹ ਇਹ ਜ਼ਰੂਰੀ ਨਹੀਂ ਕਿ ਤੁਸੀਂ ਇੰਜੀਨੀਅਰਿੰਗ ਕੀਤੀ ਆ ਤਾਂ ਤੁਹਾਨੂੰ ਉਹ ਤੋਂ ਬਾਅਦ ਵੀ ਜੌਬਸ ਮਿਲ ਜਾਣ ਜਾਂ ਰੁਜ਼ਗਾਰ ਮਿਲ ਜਾਏ। ਉਹ ਚਾਹੇ ਭਾਰਤ 'ਚ ਕੰਮ ਕਰਨ, ਪੰਜਾਬ 'ਚ ਕੰਮ ਕਰਨ, ਚਾਹੇ ਉਹ ਵਿਦੇਸ਼ਾਂ 'ਚ ਜਾਣ, ਤਾਂ ਉਹ ਬਹੁਤ ਚੰਗੀਆਂ ਨੌਕਰੀਆਂ ਤੇ ਲੱਗਣ। ਮੋਟਾ ਟੀਚਾ ਆਪਣਾ ਇਹ ਆ ਕਿ ਸਾਡੀ ਜਿਹੜੀ ਕੌਮ ਦੇ ਬੱਚੇ ਆ, ਇਹ ਵਿਰਾਸਤ ਆ ਸਾਡੀ, ਇਹ ਸਾਡੀ ਵਿਰਾਸਤ ਨੂੰ ਸੰਭਾਲਣ ਤੇ ਇਹ ਸਾਡੇ ਵਾਰਸ ਆ ਜਿਹੜੇ, ਇਹ ਦੁਨੀਆ ਦੀਆਂ ਉਹਨਾਂ ਥਾਵਾਂ ਤੇ ਬੈਠਣ ਜਾ ਕੇ ਜਿੱਥੋਂ ਤਾਕਤ ਨੂੰ ਇਹ ਸੰਭਾਲ ਸਕਣ, ਜਿੱਥੋਂ ਆਪਦੇ ਨਾਲ ਦਿਆਂ ਦਾ ਭਲਾ ਕਰ ਸਕਣ। ਜੇ ਆਪਾਂ ਸੌ ਨੂੰ ਪੜ੍ਹਾਵਾਂਗੇ, ਹੋ ਸਕਦਾ ਪੱਚੀ ਉੱਥੇ ਪਹੁੰਚਣ, ਹੋ ਸਕਦਾ ਪਝੱਤਰ ਉੱਥੇ ਪਹੁੰਚਣ, ਗੁਰੂ ਮਹਾਰਾਜ ਕਰੇ ਤਾਂ ਸੌ ਦੇ ਸੌ ਸਫਲ ਹੋਣ। ਸੋ ਇਹ ਆਪਣਾ ਥੋੜ੍ਹਾ ਜਿਹਾ ਉਪਰਾਲਾ ਹੈ। ਇਸ ਉਪਰਾਲੇ ਬਾਰੇ ਵੀ ਕੱਲ੍ਹ ਇਹ ਜਾਣਕਾਰੀ ਦੇਣਗੇ ਤੁਹਾਨੂੰ। ਕਿਸੇ ਵੀ ਨੌਜਵਾਨ ਨੇ ਜੇ ਉਹ ਗੁਰੂ ਨਾ- ਆਪਣਾ ਇੰਜੀਨੀਅਰਿੰਗ ਕਰ ਰਿਹਾ ਜਾਂ ਕਿਸੇ ਦਾ ਵੀ ਬੱਚਾ ਕਿਤੇ ਹੋਰ ਵੀ ਕਰ ਰਿਹਾ, ਕੋਈ ਜ਼ਰੂਰੀ ਨਹੀਂ ਆਪਾਂ ਇਸ ਪਿੰਡ ਦਾ, ਤੇ ਹੋਰ ਵੀ ਕਰ ਰਿਹਾ, ਉਹ ਜ਼ਰੂਰ ਸਾਨੂੰ ਸੰਪਰਕ ਕਰ ਸਕਦਾ। ਆਪਾਂ ਇਹ ਉਹਦਾ ਇੰਤਜ਼ਾਮ ਕਰਾਂਗੇ। ਹੁਣ ਕਿਉਂਕਿ ਐਡਮਿਸ਼ਨਾਂ ਸ਼ੁਰੂ ਹੋਣਗੀਆਂ ਦੁਬਾਰਾ, ਕਈ ਵਾਰੀ ਲੋਕ ਛੋਟੇ-ਛੋਟੇ ਖਰਚਿਆਂ ਕਰਕੇ ਹੀ ਬੱਚਾ ਅਗਾਂਹ ਨਹੀਂ ਪੜ੍ਹ ਸਕਦਾ, ਪਰਿਵਾਰ ਤੋਂ ਨਹੀਂ ਝੱਲਿਆ ਜਾਂਦਾ ਕਈ ਵਾਰੀ ਖਰਚਾ, ਸਾਰੇ ਓਨੀ ਸਮਰੱਥਾ ਵਾਲੇ ਨਹੀਂ ਹੁੰਦੇ, ਤਾਂ ਆਪਾਂ ਉੱਥੇ ਸਪੋਰਟ ਕਰਦੇ ਹਾਂ। ਉਸ ਤੋਂ ਇਲਾਵਾ ਜੋ ਆਪਾਂ ਰਾਜਨੀਤਿਕ ਸੋਚ ਸਮਝਦੇ ਹਾਂ ਪੰਜਾਬ ਦੀ, ਜੋ ਆਪਾਂ ਸਮਝਦੇ ਹਾਂ ਵੀ ਕੇਂਦਰ ਸਾਡੇ ਨਾਲ ਕਿੱਥੇ-ਕਿੱਥੇ ਧੱਕਾ ਕਰਦਾ, ਕਿੱਥੇ-ਕਿੱਥੇ ਸਾਡੇ ਹੱਕ ਹਕੂਕ ਆ, ਆਪਾਂ ਉਹਦੇ ਵਿੱਚ ਵੀ ਲਿਖੇ ਹੋਏ ਆ। ਸੋ ਨੌਜਵਾਨਾਂ ਨੂੰ ਖਾਸ ਕਰਕੇ ਮੈਂ ਕਹੂੰਗਾ ਕਿ ਤੁਸੀਂ ਜ਼ਰੂਰ ਇਹਦੇ ਵੱਲ ਧਿਆਨ ਦਿਆ ਕਰੋ। ਜਿਸ ਤਰੀਕੇ ਦੀ ਵੀ ਤੁਸੀਂ ਕੰਟਰੀਬਿਊਸ਼ਨ ਕਰ ਸਕਦੇ ਹੋ, ਜਿਸ ਤਰੀਕੇ ਦੀ, ਚਾਹੇ ਤੁਸੀਂ ਫੇਸਬੁੱਕ ਤੇ ਲਿਖ ਸਕਦੇ ਹੋ, ਸੋਸ਼ਲ ਮੀਡੀਆ 'ਚ ਬੋਲ ਸਕਦੇ ਹੋ, ਕਿਸੇ ਜਗ੍ਹਾ ਹੋਰ ਕੰਟਰੀਬਿਊਸ਼ਨ ਕੋਈ ਕਰ ਸਕਦੇ ਹੋ, ਇਹ ਜ਼ਰੂਰ ਕਰੋ। ਤੁਸੀਂ ਤੁਸੀਂ ਇਸ ਧਰਤੀ ਦੇ ਵਾਰਸ ਹੋ, ਤੁਸੀਂ ਇਸ ਧਰਤੀ ਨੂੰ ਬਚਾਉਣਾ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਗੁਰੂ ਮਹਾਰਾਜ ਨੇ ਆਪਦੇ ਚਾਰੇ ਲਾਲ ਵਾਰ ਕੇ ਸਾਨੂੰ ਇੱਥੋਂ ਦਾ ਰਾਜ ਦਵਾਇਆ ਸੀ, ਤੇ ਜੇ ਆਪਾਂ ਇਹਨੂੰ ਛੱਡ ਛੱਡ ਕੇ ਨਹੀਂ ਭੱਜਣਾ, ਆਪਾਂ ਇੱਥੇ ਖੜਨਾ ਹੈ ਤੇ ਕਿਸੇ ਹੋਰ ਨੂੰ ਵੀ ਨਹੀਂ ਆਉਣ ਦੇਣਾ ਇੱਥੇ। ਆਪਦੇ ਹੱਕਾਂ ਵਾਸਤੇ ਲੜਨਾ ਹੈ, ਸੰਘਰਸ਼ ਕਰਨਾ ਹੈ ਤੇ ਆਪਣੇ 'ਚ ਇੰਨੀ ਕੁ ਜਾਗਰਤੀ ਲਿਆਉਣੀ ਹੈ ਕਿ ਆਪਾਂ ਅੜ ਸਕੀਏ ਉਸ ਗੱਲ ਤੇ, ਆਪਾਂ ਠਹਿਰ ਸਕੀਏ, ਆਪਾਂ ਆਪਦੇ ਆਪ ਨੂੰ ਕਾਬਲ ਕਰ ਸਕੀਏ ਕਿ ਅਸੀਂ ਇਸ ਧਰਤੀ ਦੇ ਸੱਚੇ ਵਾਰਸ ਹੋਈਏ। ਸੋ ਸਿੱਖਿਆ ਵੱਲ ਧਿਆਨ ਦੇਣਾ ਹੈ ਤੇ ਆਪਦਾ ਸਮਾਂ ਕੱਢਣਾ ਹੈ ਥੋੜ੍ਹਾ ਬਹੁਤ ਕਿ ਵੀ ਤੁਸੀਂ ਜਾਗਰੂਕਤਾ ਆਪਦੇ 'ਚ ਤੇ ਆਪਦੇ ਨਾਲ ਦਿਆਂ 'ਚ ਲਿਆਓ ਕਿ ਸਾਡੇ ਕੀ ਹੱਕ ਹਕੂਕ ਆ, ਸਾਡੇ ਨਾਲ ਕੀ ਕੀ ਕਿਹੋ ਜਿਹੀ ਸਾਨੂੰ ਸਨਅਤ ਚਾਹੀਦੀ ਆ, ਕਿਹੋ ਜਿਹਾ ਸਾਨੂੰ ਪਾਣੀ ਚਾਹੀਦਾ, ਕਿਹੋ ਜਿਹਾ ਸਾਨੂੰ ਵਾਤਾਵਰਣ ਚਾਹੀਦਾ। ਤੇ ਕੱਲ੍ਹ ਨੂੰ ਜਦੋਂ ਤੁਹਾਡੇ ਤੋਂ ਕੋਈ ਵੋਟਾਂ ਮੰਗਣ ਆਵੇ ਜਾਂ ਤੁਹਾਨੂੰ ਕੋਈ ਲੀਡਰਸ਼ਿਪ ਲੈ, ਤਾਂ ਤੁਸੀਂ ਉਹ ਸਵਾਲ ਕਰ ਸਕੋ ਜਾਂ ਉਹ ਮੰਗਾਂ ਕਰ ਸਕੋ।